ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਚਾਹ ਵੇਚਣ ਵਾਲੀ ਕੁੜੀ ਦੇ ਉੱਪਰ ਆਈ ਵੱਡੀ ਮੁਸੀਬਤ, ਮਾਮਲੇ ਦੇ ਵਿੱਚ ਆਇਆ ਨਵਾਂ ਮੋੜ, ਰੇਹੜੀ ਬੰਦ ਕਰਕੇ ਹੋਈ ਫਰਾਰ, ਝੂਠ ਬੋਲਣਾ ਪਿਆ ਮਹਿੰਗਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ Jatt Babe Television. ਮਿੱਤਰੋ, ਸੋਸ਼ਲ ਮੀਡੀਆ ਦੇ ਉੱਪਰ ਆਏ ਦਿਨ ਕਈ ਬੰਦੇ ਵਾਇਰਲ ਹੁੰਦੇ ਰਹਿੰਦੇ ਨੇ, ਕਈ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਨੇ। ਕਈ ਐਸੇ ਲੋਕ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਜਾਂਦੇ ਨੇ ਜਿਨ੍ਹਾਂ ਨੂੰ ਕਿ ਮਦਦ ਦੀ ਲੋੜ ਹੁੰਦੀ ਹੈ। ਜਦੋਂ ਕਿਤੇ ਗਰੀਬੀ ਦੇ ਵਿੱਚ ਉਹਨਾਂ ਦੀ ਜਿਹੜੀ ਵੀਡੀਓ ਹੈ ਸਾਹਮਣੇ ਆਉਂਦੀ ਹੈ, ਪੰਜਾਬ ਦੇ ਲੋਕ ਵੱਡਾ ਦਿਲ ਕਰਕੇ, ਵੱਡਾ ਜਿਗਰਾ ਦਿਖਾ ਕੇ ਮਦਦ ਕਰਦੇ ਨੇ। ਜਿੰਨੀ ਵੀ ਕਿਸੇ ਤੋਂ ਸਰਦੀ ਹੈ ਓਨੀ ਮਦਦ ਕੀਤੀ ਜਾਂਦੀ ਹੈ, ਪਰ ਕਈ ਵਾਰ ਜਿਹੜੀ ਇਹ ਮਦਦ ਹੁੰਦੀ ਹੈ ਗਲਤ ਹੱਥਾਂ ਦੇ ਵਿੱਚ ਵਗ ਜਾਂਦੀ ਹੈ, ਗਲਤ ਤਰੀਕੇ ਨਾਲ ਲੋਕ ਫਾਇਦਾ ਚੱਕ ਜਾਂਦੇ ਨੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਦਾ, ਕਿਉਂਕਿ ਪੰਜਾਬੀਆਂ ਦੇ ਦਿਲ ਵੱਡੇ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ, ਜਦੋਂ ਕਿਸੇ ਦੀ ਐਸੀ ਵੀਡੀਓ ਦੇਖੇ ਨੇ ਮਦਦ ਕਰਦੇ ਨੇ। ਇਸੇ ਤਰ੍ਹਾਂ ਦੀ ਇੱਕ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਇਹ ਚਾਹ ਵੇਚਣ ਵਾਲੀ ਕੁੜੀ ਜਿਸ ਨੂੰ ਕਿ ਤੁਸੀਂ ਕਈ ਦਿਨਾਂ ਤੋਂ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਪਰ, ਇਸ ਦੀ ਇੱਕ ਵੀਡੀਓ ਵਾਇਰਲ ਹੋਈ ਜਿੱਥੇ ਇਹ ਚਾਹ ਵੇਚਦੀ ਹੋਈ ਦਿਖਾਈ ਦੇ ਰਹੀ ਸੀ। ਇਸ ਨੇ ਵੀਡੀਓ ਦੇ ਵਿੱਚ ਕਿਹਾ ਕਿ ਮੈਂ ਇਸ ਕਰਕੇ ਚਾਹ ਵੇਚ ਰਹੀ ਹਾਂ ਕਿਉਂਕਿ ਮੇਰਾ ਜਿਹੜਾ ਬਾਪ ਸੀ ਉਹ ਨਸ਼ੇੜੀ ਸੀ, ਨਸ਼ੇ ਕਰਦਾ ਸੀ ਅਤੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ। ਲੋਕਾਂ ਨੇ ਫਿਰ ਇਸ ਦੀ ਵੀਡੀਓ ਦੇਖ ਕੇ ਇਸ ਨੂੰ ਮਦਦ ਕਰਨੀ ਸ਼ੁਰੂ ਕਰ ਦਿੱਤੀ ਕਿ ਭਾਈ ਚਲੋ ਧੀ ਧਿਆਣੀ ਹੈ, ਇਸ ਦੀ ਮਦਦ ਕੀਤੀ ਜਾਵੇ, ਇਸ ਨੂੰ ਸੈੱਟ ਕੀਤਾ ਜਾਵੇ। ਲੋਕਾਂ ਤੋਂ ਜਿੰਨਾ 20, 30, 50 ਲੱਖ ਜਿੰਨਾ ਵੀ ਕਿਸੇ ਤੋਂ ਸਰਿਆ ਇਸ ਕੁੜੀ ਨੂੰ ਮਦਦ ਦੇ ਲਈ ਦਿੱਤਾ ਅਤੇ ਹਾਲੇ ਤੱਕ ਜਿਹੜੀ ਮਦਦ ਹੈ ਆਈ ਵੀ ਜਾ ਰਹੀ ਸੀ। ਪਰ ਕੁਝ ਘੰਟੇ ਪਹਿਲਾਂ ਮਾਮਲੇ ਦੇ ਵਿੱਚ ਹੋਰ ਹੀ ਨਵਾਂ ਮੋੜ ਆ ਗਿਆ। ਜਿਹੜਾ ਝੂਠ ਬੋਲ ਕੇ ਇਸ ਨੇ ਮਦਦ ਮੰਗੀ ਸੀ ਲੋਕਾਂ ਤੋਂ, ਯਾਨੀ ਕਿ ਇਸ ਦਾ ਬਾਪ ਕਿਹਾ ਸੀ ਕਿ ਦੁਨੀਆ ਦੇ ਵਿੱਚ ਨਹੀਂ, ਇਸ ਦਾ ਬਾਪ ਸਾਹਮਣੇ ਆਉਂਦਾ ਤੇ ਦੱਸਦਾ ਕਿ ਭਾਈ ਮੈਂ ਤਾਂ ਦੁਨੀਆ ਦੇ ਵਿੱਚ ਆ, ਮੈਨੂੰ ਕੁਝ ਨਹੀਂ ਹੋਇਆ। ਅਤੇ ਉਸ ਤੋਂ ਬਾਅਦ ਇਸ ਕੁੜੀ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕਿਉਂਕਿ ਜਿਹੜੇ ਪਿੰਡ ਦੇ ਲੋਕ ਸੀ ਉਹ ਵੀ ਇਸ ਦੇ ਬਾਪ ਦੇ ਨਾਲ ਖੜੇ ਹੋਏ ਦਿਖਾਈ ਦਿੱਤੇ। ਜਿਵੇਂ ਕਿ ਇਸ ਕੁੜੀ ਨੇ ਕਿਹਾ ਸੀ ਕਿ ਮੇਰਾ ਬਾਪ ਨਸ਼ੇ ਕਰਦਾ ਹੈ, ਪਿੰਡ ਦੇ ਲੋਕਾਂ ਨੇ ਕਿਹਾ ਕਿ ਅੱਜ ਤੱਕ ਨਸ਼ਾ ਇਸ ਬੰਦੇ ਨੇ ਮੂੰਹ ਦੇ ਉੱਪਰ ਵੀ ਨਹੀਂ ਰੱਖਿਆ, ਇਸ ਦੀ ਸਹੁੰ ਪੂਰਾ ਪਿੰਡ ਖਾਂਦਾ ਹੈ। ਇਸ ਤੋਂ ਬਾਅਦ ਜਿਹੜੀ ਕੁੜੀ ਹੈ ਘਬਰਾ ਗਈ ਅਤੇ ਇਸ ਨੂੰ ਲੱਗਿਆ ਕਿ ਇਸ ਦਾ ਭਾਂਡਾ ਜਿਹੜਾ ਫੁੱਟ ਗਿਆ। ਕੱਲ ਬਾਈ ਜਗਦੀਪ ਥਲੀ ਪੰਜਾਬੀ ਲੋਕ ਵਾਲੇ ਨੇ ਵੀ ਇਸ ਦਾ ਇੰਟਰਵਿਊ ਕੀਤਾ, ਉਸ ਦੇ ਵਿੱਚ ਇਸ ਨੇ ਮਾਫੀ ਵੀ ਮੰਗੀ ਹੈ ਕਿ ਮੈਂ ਇਹ ਝੂਠ ਬੋਲਿਆ ਕਿ ਮੇਰਾ ਬਾਪ ਨਸ਼ੇੜੀ ਹੈ ਅਤੇ ਇਸ ਦੁਨੀਆ ਦੇ ਵਿੱਚ ਨਹੀਂ, ਅਤੇ ਇਸ ਨੇ ਕਿਹਾ ਕਿ ਪਰ ਸਾਡੇ ਬਾਪ ਦਾ ਜਿਹੜਾ ਵਤੀਰਾ ਹੈ ਸਾਡੇ ਨਾਲ ਸਹੀ ਨਹੀਂ ਸੀ। ਦੋਸਤੋ, ਕੁਝ ਵੀ ਹੋਵੇ ਚਾਹੇ, ਪਰ ਐਡਾ ਵੱਡਾ ਝੂਠ ਨਹੀਂ ਬੋਲਣਾ ਚਾਹੀਦਾ ਸੀ। ਇਸ ਕੁੜੀ ਨੇ ਚਾਹੇ ਇਸ ਕਰਕੇ ਝੂਠ ਬੋਲਿਆ ਹੋਵੇ ਕਿ ਮੇਰੀ ਮਦਦ ਹੋ ਜੂਗੀ, ਵੀਡੀਓ ਕਿਹੜਾ ਬਾਹਲੀ ਵਾਇਰਲ ਹੋਊਗੀ, ਪਰ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਊਗੀ। ਪਰ ਹੁਣ ਇਹ ਕੁੜੀ ਮਾਫੀ ਮੰਗਦੀ ਹੋਈ ਦਿਖਾਈ ਦਿੰਦੀ ਹੈ। ਹੁਣ ਮਾਫੀ ਮੰਗਣ ਦੇ ਨਾਲ ਵੀ ਕੁਝ ਨਹੀਂ ਬਣਦਾ, ਕਿਉਂਕਿ ਇਸ ਨੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਰਸਤੇ ਨੇ ਬੰਦ ਕਰਵਾ ਦਿੱਤੇ ਨੇ। ਹੁਣ ਜਦੋਂ ਵੀ ਕੋਈ ਕਿਸੇ ਦੀ ਮਦਦ ਕਰੂਗਾ 100 ਵਾਰ ਸੋਚੂਗਾ, ਅਗਲਾ ਸੋਚੂਗਾ ਕਿ ਕਿਤੇ ਉਹ ਜਿਹੜੀ ਚਾਹ ਵੇਚਣ ਵਾਲੀ ਕੁੜੀ ਸੀ ਉਸ ਵਾਂਗੂ ਇਹ ਬੰਦਾ ਝੂਠ ਤਾਂ ਨਹੀਂ ਬੋਲ ਰਿਹਾ। ਇਸੇ ਕਰਕੇ ਤਾਂ ਕਿਹਾ ਜਾਂਦਾ ਕਿ ਜਿਹੜੀ ਮਦਦ ਹੈ ਬਹੁਤ ਸੋਚ ਸਮਝ ਕੇ ਦਿਆ ਕਰੋ, ਬਹੁਤ ਸੋਚ ਸਮਝ ਕੇ ਕਿਸੇ ਨੂੰ ਜਿਹੜੇ ਪੈਸੇ ਨੇ ਦਿਆ ਕਰੋ। ਕਈ ਵਾਰ ਜਿਹੜੀ ਇਹ ਮਦਦ ਹੁੰਦੀ ਹੈ ਆਪਣੀ ਕੀਤੀ ਹੋਈ ਸੋਚ ਕੇ ਤਾਂ ਆਪਾਂ ਚੰਗੇ ਵਾਸਤੇ ਕਰਦੇ ਹਾਂ, ਪਰ ਕਈ ਗਲਤ ਹੱਥਾਂ ਦੇ ਵਿੱਚ ਵਗ ਜਾਂਦੀ ਹੈ। ਅਤੇ ਨਾਲ ਹੀ ਸੋਸ਼ਲ ਮੀਡੀਆ ਦੇ ਉੱਪਰ ਵੀ ਕਮੈਂਟ ਕਰਨ ਵਾਲਿਆਂ ਦਾ ਹੜ੍ਹ ਆ ਗਿਆ। ਜਿਵੇਂ ਕਿ ਤੁਸੀਂ ਦੇਖਿਆ ਕਿ ਇਹ ਕੁੜੀ ਟੋਪੀ ਪਾ ਕੇ ਰੱਖਦੀ ਹੈ, ਲੋਕਾਂ ਨੇ ਕਿਹਾ ਕਿ ਇਹ ਕੁੜੀ ਟੋਪੀਬਾਜ਼ ਹੈ ਅਤੇ ਟੋਪੀ ਪਾ ਗਈ ਲੋਕਾਂ ਦੇ ਉੱਪਰ ਝੂਠ ਬੋਲ ਕੇ। ਨਾਲ ਹੀ ਮਿੱਤਰੋ, ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਪਰ ਹੁਣ ਇਸ ਦਾ ਮਜ਼ਾਕ ਹੈ ਜਿਹੜਾ ਉਡਾਇਆ ਜਾ ਰਿਹਾ ਹੈ ਅਤੇ ਅੱਜ ਦੀ ਜਿਹੜੀ ਤਾਜ਼ਾ ਖਬਰ ਹੈ ਕਿ ਇਹ ਕੁੜੀ ਆਪਣੀ ਰੇਹੜੀ ਵੀ ਬੰਦ ਕਰ ਚੁੱਕੀ ਹੈ, ਚਾਹੇ ਇੱਕ ਅੱਧਾ ਦਿਨ ਵਾਸਤੇ ਕਰੀ ਹੋਵੇ, ਪਰ ਰੇਹੜੀ ਦੇ ਉੱਪਰ ਕਹਿੰਦੇ ਹੈ ਨਹੀਂ, ਕਿਉਂਕਿ ਇਸ ਨੇ ਕੱਲ ਇੰਟਰਵਿਊ ਦਿੱਤਾ ਸੀ, ਉਸ ਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਪਰੇਸ਼ਾਨ ਦਿਖਾਈ ਦਿੱਤੀ, ਕਿਉਂਕਿ ਮੀਡੀਆ ਵਾਲੇ ਕਾਫੀ ਵੱਡੀ ਗਿਣਤੀ ਦੇ ਵਿੱਚ ਇਸ ਕੁੜੀ ਕੋਲ ਜਾ ਰਹੇ ਨੇ। ਜਦੋਂ ਤੱਕ ਅਸੀਂ ਵੀਡੀਓ ਬਣਾ ਰਹੇ ਸੀ, ਖਬਰ ਆਈ ਸੀ ਕਿ ਇਹ ਕੁੜੀ ਰੇਹੜੀ ਦੇ ਉੱਪਰ ਮੌਜੂਦ ਨਹੀਂ। ਹੋ ਸਕਦਾ ਹੈ ਕਿ ਬਾਅਦ ਦੇ ਵਿੱਚ ਆ ਕੇ ਇਸ ਨੇ ਦੁਕਾਨ ਖੋਲ੍ਹ ਲਈ ਹੋਵੇ, ਪਰ ਖਬਰ ਇਸ ਸਮੇਂ ਦੀ ਇਹੀ ਹੈ ਕਿ ਕੁੜੀ ਪਰੇਸ਼ਾਨ ਇੰਨੀ ਹੋ ਗਈ ਹੈ ਲੋਕਾਂ ਤੋਂ ਕਿ ਇਹ ਆਪਣੀ ਰੇਹੜੀ ਦੇ ਉੱਪਰ ਹੁਣ ਹੈ ਨਹੀਂ। ਤਾਂ ਮਿੱਤਰੋ, ਜਦੋਂ ਵੀ ਕਦੇ ਮਦਦ ਕਰਦੇ ਹੋ, ਸੋਚ ਲਿਆ ਕਰੋ। ਬਾਕੀ ਤੁਸੀਂ ਇਸ ਮਾਮਲੇ ਦੇ ਉੱਪਰ ਕੀ ਕਹਿਣਾ ਚਾਹੋਗੇ, ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਅਗਰ ਪਹਿਲੀ ਵਾਰ ਪੇਜ ਤੇ ਆਏ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ। ਅਗਰ YouTube ਦੇ ਉੱਪਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।